ਅੱਜ shiromani akali dal ਵੱਲੋਂ ਜਿਹੜੀ ਕਿ ਇੱਕ ਪ੍ਰਧਾਨ ਦੀ ਚੋਣ ਕਰ ਲਿੱਤੀ ਗਈ ਹੈ ਤੇ ਦੁਬਾਰਾ ਤੋਂ ਹੁਣ ਸੁਖਬੀਰ ਸਿੰਘ ਬਾਦਲ ਹੋਣਾਂ ਨੂੰ ਜਿਹੜਾ ਕਿ ਹੈ ਪ੍ਰਧਾਨ ਬਣਾ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ, ਇੱਕ ਡੈਲੀਗੇਟ ਬਣਾਇਆ ਗਿਆ ਸੀਗਾ ਜਿਸ ਵੱਲੋਂ ਪ੍ਰਧਾਨ ਦੀ ਚੋਣ ਕੀਤੀ ਗਈ ਹੈ। ਤਾਂ ਇਸ ਨੂੰ ਲੈ ਕੇ ਹਾਲੇ ਤੱਕ ਜਿਹੜੀ ਸੁਧਾਰ ਲਹਿਰ ਸੀਗੀ ਅਕਾਲੀ ਦਲ ਦੀ, ਉਹਨਾਂ ਵੱਲੋਂ ਵਿਰੋਧ ਜਤਾਇਆ ਜਾ ਰਿਹਾ। ਤਾਂ ਹੁਣ ਇਸ ਨੂੰ ਲੈ ਕੇ ਸਾਡੇ ਨਾਲ ਗੁਰਪ੍ਰਤਾਪ ਸਿੰਘ ਵਡਾਲਾ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਹੁਕਮ ਮਿਲਿਆ ਸੀਗਾ ਅਕਾਲ ਤਖ਼ਤ ਸਾਹਿਬ ਤੋਂ 5 ਮੈਂਬਰੀ ਕਮੇਟੀ ਬਣਾਉਣ ਦਾ, 7 ਮੈਂਬਰੀ ਪਹਿਲਾਂ, ਫਿਰ ਪੰਜ ਹੋ ਜਾਂਦੀ ਹੈ, ਫਿਰ ਉਹਨਾਂ ਦੇ ਵੱਲੋਂ ਜਿਹੜੇ ਕਿ ਸਾਰੀ ਕਹਿ ਸਕਦੇ ਪਾਰਟੀ ਨੂੰ ਚੋਣ ਕਰਨੀ ਸੀਗੀ, ਫਿਰ ਉਸ ਤੋਂ ਬਾਅਦ ਪ੍ਰਧਾਨ ਦੀ ਚੋਣ ਹੋਣੀ ਸੀ। ਤਾਂ ਇੱਕਦਮ ਇਸ ਤਰ੍ਹਾਂ ਪ੍ਰਧਾਨ ਦੀ ਚੋਣ ਹੋ ਜਾਣਾ ਔਰ ਦੁਬਾਰਾ ਤੋਂ ਸੁਖਬੀਰ ਸਿੰਘ ਬਾਦਲ ਨੂੰ ਚੁਣ ਲੈਣਾ, ਕਿਸ ਤਰ੍ਹਾਂ ਦੇਖਦੇ ਹੋ? ਹੁਕਮਾਂ ਦੀ ਪਾਲਣਾ ਹੈ ਜਾਂ ਫਿਰ ਇਸ ਦੀ ਉਲੰਘਣਾ ਹੈ?
ਦੇਖੋ, ਇਹ ਤਾਂ ਸ਼ਰੇਆਮ ਉਸ ਧੜੇ ਨੇ ਪਹਿਲੇ ਦਿਨ ਤੋਂ, ਜਦੋਂ ਤੋਂ ਹੁਕਮਨਾਮੇ ਜਾਰੀ ਹੋਏ ਸਨ, ਉਹਨਾਂ ਨੇ 7 ਮੈਂਬਰੀ ਕਮੇਟੀ ਨੂੰ ਮਾਨਤਾ ਨਹੀਂ ਸੀ ਦਿੱਤੀ ਤੇ ਭਰਤੀ ਵੀ 7 ਮੈਂਬਰੀ ਕਮੇਟੀ ਤੋਂ ਨਹੀਂ ਕਰਵਾਈ। ਉਹਨਾਂ ਨੇ ਮਨਮਰਜ਼ੀ ਦੇ ਨਾਲ ਆਪਣੀ ਭਰਤੀ ਦਾ ਟਕਵਾਂਝ ਰਚਾ ਕੇ, ਤੇ ਸ਼ੁਰੂ ਤੋਂ ਉਹਨਾਂ ਦਾ ਇਹ ਆਪਣੇ ਪਲਾਨ ਸੀਗਾ ਜਾਂ ਉਹਨਾਂ ਦੀ ਇਹ ਚਾਲ ਸੀ ਕਿ ਜਦੋਂ ਵੀ ਸਮਾਂ ਆਇਆ ਸੀ ਸੁਖਬੀਰ ਸਿੰਘ ਬਾਦਲ ਨੂੰ ਹੀ ਪ੍ਰਧਾਨ ਬਣਾਉਣਾ ਆ। ਅਕਾਲ ਤਖ਼ਤ ਸਾਹਿਬ ਦੇ ਹੁਕਮਨਾਮਿਆਂ ਦੀ ਉਲੰਘਣਾ ਕੀਤੀ ਉਹਨਾਂ ਨੇ। ਅਕਾਲ ਤਖ਼ਤ ਸਾਹਿਬ ਨਾਲ ਉਹਨਾਂ ਨੇ ਮੱਥਾ ਲਿਆ ਅਤੇ ਮੱਥਾ ਮਾਰਿਆ ਤੇ ਨਾਲ ਉਹਨਾਂ ਨੇ ਭਗੌੜੇ ਹੋਣ ਦਾ ਸਬੂਤ ਦਿੱਤਾ ਆ ਤਖਤ ਸਾਹਿਬਾਨਾਂ ਤੋਂ। ਤਖਤ ਸਾਹਿਬ ਵੱਲੋਂ ਸਮੁੱਚੇ ਪੰਥ ਨੂੰ ਹੁਕਮਨਾਮੇ ਜਾਰੀ ਕੀਤੇ ਗਏ ਸਨ, ਜਿਹੜੇ ਕਿ ਸਾਰੇ ਪੰਥ ਨੇ ਪ੍ਰਵਾਨ ਕਰ ਲਏ ਤੇ ਬਹੁਤ ਵਧੀਆ ਮਾਹੌਲ ਬਣ ਗਿਆ ਸੀ 2 ਤਰੀਕ ਦੇ ਹੁਕਮਨਾਮਿਆਂ ਤੋਂ ਬਾਅਦ। ਲੇਕਿਨ ਇਹਨਾਂ ਨੇ ਆਪਣਾ ਹੱਠ ਦਿਖਾਉਂਦੇ ਹੋਏ ਆਪਣੀ ਆਕੜ ਦਾ ਜਿਹੜਾ ਹੈ ਨਜ਼ਾਰਾ ਇਹਨਾਂ ਨੇ ਸਾਰੇ ਪੰਥ ਨੂੰ ਦਿਖਾਇਆ ਤੇ ਇਹਨਾਂ ਨੇ ਹੁਕਮਨਾਮੇ ਮੰਨੇ ਨਹੀਂ ਤੇ ਇਸ ਕਰਕੇ ਆਪਣੀ ਮਨਮਰਜ਼ੀ ਨਾਲ ਭਰਤੀ ਕੀਤੀ, ਜਿਹੜੀ ਭਰਤੀ ਕਿਤੇ ਦੇਖਣ ਨੂੰ ਮਿਲੀ ਨਹੀਂ। ਜੇ ਉਹਨੂੰ ਕਹੀਏ ਫਰਜ਼ੀ ਭਰਤੀ ਸੀ ਜਾਂ ਉਹ ਜਾਅਲੀ ਭਰਤੀ ਸੀ, ਕਰਕੇ ਉਹ ਭਰਤੀ ਨਾ ਕਿਸੇ ਪਿੰਡ 'ਚ ਹੋਈ ਆ, ਨਾ ਕਿਸੇ ਸ਼ਹਿਰ 'ਚ ਹੋਈ ਆ। ਡੈਲੀਗੇਟ ਆਪ ਹੀ ਬਣਾ ਕੇ ਤੇ ਆਪ ਹੀ ਉਹਨੂੰ ਪ੍ਰਧਾਨ ਬਣਾ ਲਿਆ। ਸੋ ਇਹਨਾਂ ਦਾ ਪਹਿਲੇ ਦਿਨ ਤੋਂ ਹੀ ਇਹ ਜਿਹੜੀ ਪਲੈਨਿੰਗ ਸੀਗੀ, ਇਹ ਸਕ੍ਰਿਪਟ ਸਾਰੀ ਪਹਿਲਾਂ ਹੀ ਤਿਆਰ ਕਰਤੀ ਸੀ ਇਹਨਾਂ ਨੇ, ਪਰ ਕੀਤੀ ਇਹਨਾਂ ਨੇ ਅਕਾਲ ਤਖ਼ਤ ਸਾਹਿਬ ਤੋਂ ਭਗੌੜੇ ਹੋ ਕੇ, ਅਕਾਲ ਤਖ਼ਤ ਸਾਹਿਬ ਨਾਲ ਟਕਰਾਅ ਲੈ ਕੇ ਤੇ ਆਪਣਾ ਜਿਹੜਾ ਫਲਸਫਾ ਆ ਮੀਰੀ ਪੀਰੀ ਦਾ, ਉਸ ਸਿਧਾਂਤ ਨੂੰ ਜਿਹੜਾ ਕਦੇ ਵੀ ਕੋਈ ਗੁਰਸਿੱਖ ਉਸ ਤੋਂ ਪਾਸੇ ਨਹੀਂ ਹਟ ਸਕਦਾ। ਲੇਕਿਨ ਇਹਨਾਂ ਨੇ ਜਿਹੜੇ ਆਪਣੇ ਆਪ ਨੂੰ ਪੰਥ ਦੇ ਆਗੂ ਅਖਵਾਉਂਦੇ ਨੇ, ਇਹਨਾਂ ਨੇ ਮੀਰੀ ਪੀਰੀ ਦੇ ਸਿਧਾਂਤ ਤੋਂ ਪਾਸੇ ਹਟ ਕੇ ਇਹ ਸਾਰਾ ਜੋ ਵੀ ਇਹਨਾਂ ਨੇ ਢੋਂਗ ਰਚਿਆ, ਉਹ ਲੋਕਾਂ ਦੇ ਸਾਹਮਣੇ ਆ ਗਿਆ। ਪਰ ਇਸ ਗੱਲ ਦਾ ਇਹਨਾਂ ਨੂੰ ਨਾ ਤਾਂ ਇਹਨਾਂ ਨੂੰ ਕੋਈ ਲਾਭ ਹੋਣਾ ਤੇ ਨਾ ਹੀ ਕਿਸੇ ਅਕਾਲੀ ਧਿਰ ਨੂੰ ਇਹਦਾ ਫਾਇਦਾ ਹੋਣਾ, ਕਰਕੇ ਇਹ ਆਪਣੇ ਰਵਾਇਤਾਂ ਨੂੰ ਤੋੜ ਕੇ ਕੀਤਾ ਗਿਆ, ਆਪਣੀਆਂ ਪਰੰਪਰਾਵਾਂ ਨੂੰ ਆਪਣੇ ਪਿੱਛੇ ਛੱਡ ਕੇ ਇਹਨਾਂ ਨੇ ਜੋ ਵੀ ਆਪਣੇ ਫੈਸਲੇ ਲਏ ਨੇ, ਉਹ ਸਾਰੇ ਜਿਹੜੀ ਹੈਗੀ ਵਿਧੀ ਵਿਧਾਨ ਦੇ ਉਲਟ ਨੇ ਤੇ ਅਕਾਲ ਤਖ਼ਤ ਸਾਹਿਬ ਦੀ ਮਰਿਆਦਾ ਦੇ ਬਰਖਲਾਫ ਫੈਸਲੇ ਲਏ ਇਹਨਾਂ ਨੇ।
ਤਾਂ ਹੁਣ ਅਗਲੀ ਰਣਨੀਤੀ ਸੁਧਾਰ ਲਹਿਰ ਦੀ ਕੀ ਰਹੇਗੀ? ਕੋਈ 5 ਮੈਂਬਰ ਜਿਹੜੇ ਆਪਣੇ ਸੀਗੇ, ਉਹਨਾਂ ਨਾਲ ਦੁਬਾਰਾ ਮੀਟਿੰਗ ਰੱਖੀ ਗਈ ਹੈ ਜਾਂ ਬੀਬੀ ਜਗੀਰ ਕੌਰ ਉਹਨਾਂ ਨਾਲ ਕੋਈ ਫੈਸਲਾ ਲਿੱਤਾ ਗਿਆ ਹੁਣ ਤੱਕ?
ਪੰਜ ਮੈਂਬਰੀ ਕਮੇਟੀ ਤਾਂ ਅਕਾਲ ਤਖ਼ਤ ਸਾਹਿਬ ਦੇ ਹੁਕਮਾਂ ਦੀ ਪਾਲਣਾ ਕਰ ਰਹੀ ਆ, ਅਸੀਂ ਉੱਤੇ ਪਹਿਰਾ ਦੇ ਰਹੇ ਹਾਂ ਜੋ ਸਾਡਾ ਫਰਜ਼ ਬਣਦਾ ਆ। ਦੇਖੋ, ਇਹ ਸਾਡੇ ਨਾਂ ਉੱਥੋਂ ਫਸੀਲ ਤੋਂ ਜਾਰੀ ਕੀਤੇ ਗਏ। ਪਹਿਲਾਂ 7 ਮੈਂਬਰ ਸੀ, 2 ਮੈਂਬਰ ਅਸਤੀਫੇ ਦੇ ਗਏ, ਉਹ ਵੀ ਇਹਨਾਂ ਦੇ ਦਬਾਅ ਹੇਠ ਕਰਕੇ, ਇਹਨਾਂ ਤੋਂ ਤੰਗ ਆ ਕੇ ਧਾਮੀ ਸਾਹਿਬ ਨੇ ਅਸਤੀਫਾ ਦਿੱਤਾ। ਚਲੋ ਛੱਡ ਗਏ, ਉਹਨਾਂ ਦੀ ਆਪਣੀ ਮਰਜ਼ੀ ਆ, ਕੀ ਕਹਿ ਸਕਦੇ ਅਸੀਂ। ਲੇਕਿਨ ਅਸੀਂ ਪੰਜੇ ਹੀ ਅਕਾਲ ਤਖ਼ਤ ਸਾਹਿਬ ਨੂੰ ਸੰਪੂਰਨ ਤੌਰ ਤੇ ਸਮਰਪਿਤ ਹਾਂ ਤੇ ਜੋ ਸਾਨੂੰ ਆਦੇਸ਼ ਹੋਇਆ ਅਸੀਂ ਉਹਨਾਂ ਆਦੇਸ਼ਾਂ ਦੀ ਮੁਕੰਮਲ ਤੌਰ ਤੇ ਪਾਲਣਾ ਕਰਾਂਗੇ। ਤੇ ਜਿਹੜੀ ਭਰਤੀ ਸ਼ੁਰੂ ਕੀਤੀ ਗਈ ਹੈ ਅਕਾਲ ਤਖ਼ਤ ਸਾਹਿਬ ਦੇ ਹੁਕਮਾਂ ਨੂੰ ਲੈ ਕੇ, ਜਿਹੜੀ ਭਰਤੀ ਹੋਣੀ ਆ ਬਿਲਕੁਲ ਪਾਰਦਰਸ਼ਤਾ ਨਾਲ, ਸਹੀ ਤੇ ਜਾਇਜ਼ ਭਰਤੀ ਹੋਣੀ ਆ, ਕੋਈ ਬੋਗਸ ਭਰਤੀ ਨਹੀਂ ਹੋਣੀ। ਆਧਾਰ ਕਾਰਡ ਦਾ ਨੰਬਰ ਨਾਲ ਲੱਗੂਗਾ ਤੇ ਇੱਕ ਨਵੀਂ ਲੀਡਰਸ਼ਿਪ shiromani akali dal ਦੀ, ਸਿੱਖ ਪੰਥ ਦੀ ਮੋਹਰੇ ਆਊਗੀ ਤੇ ਉਹ ਆਗੂ ਮੋਹਰੇ ਲੱਗੂਗਾ ਜਿਹਨੂੰ ਸਾਰਾ ਪੰਥ ਪ੍ਰਵਾਨ ਕਰੂਗਾ। ਇਹ ਕੋਈ ਆਗੂ ਉੱਪਰੋਂ ਨਹੀਂ ਥੋਪਿਆ ਜਾਣਾ, ਜਿਵੇਂ ਸੁਖਬੀਰ ਸਿੰਘ ਬਾਦਲ ਨੇ ਸਮਝ ਲਿਆ ਕਿ ਇਹ ਸਾਡੀ ਘਰ ਦੀ ਪਾਰਟੀ ਆ, ਅਸੀਂ ਘਰ ਦੀ ਆਪਣੇ ਇਹਨੂੰ ਸਮਝ ਲਿਆ ਵੀ ਸਾਡੀ ਮਾਲਕੀ ਹੈ, ਇਹ ਸਿੱਖ ਪੰਥ ਦੀ ਮਲਕੀਅਤ ਆ shiromani akali dal. ਕਿਸੇ ਇੱਕ ਪਰਿਵਾਰ ਦਾ ਉੱਤੇ ਕੋਈ ਹੱਕ ਨਹੀਂਗਾ, ਕੋਈ ਇੱਕ ਪਰਿਵਾਰ ਦੀ, ਇੱਕ ਧੜੇ ਦੀ ਕੋਈ ਇਜਾਰੇਦਾਰੀ ਨਹੀਂ ਹੈਗੀ। ਪਰ ਅਸੀਂ ਇਹਨੂੰ ਬਿਲਕੁਲ ਜਮਹੂਰੀਅਤ ਦੇ ਢੰਗ ਤਰੀਕੇ ਨਾਲ, ਇਹਨੂੰ ਲੋਕਤੰਤਰਿਕ ਪ੍ਰਣਾਲੀ ਦੇ ਨਾਲ ਇਸ ਭਰਤੀ ਨੂੰ ਮੁਕੰਮਲ ਕਰਕੇ ਫਿਰ ਥੱਲੇ ਤੋਂ ਲੈ ਕੇ ਉੱਪਰ ਤੱਕ ਢਾਂਚਾ ਬਣਾਵਾਂਗੇ। ਜੇ ਤੇ ਲੋਕ ਸੰਤੁਸ਼ਟ ਹੋਣਗੇ ਤਾਂ ਆਗੂ ਉਹ ਬਣਨਗੇ ਜਿਨ੍ਹਾਂ ਨੂੰ ਲੋਕ ਚਾਹਣਗੇ, ਜਿਨ੍ਹਾਂ ਨੂੰ ਲੋਕ ਪ੍ਰਵਾਨ ਕਰਨਗੇ।
ਜੀ, ਤਾਂ ਜਿਵੇਂ ਕਿ ਹੁਣ ਜਿਵੇਂ ਅੱਜ ਉਲੰਘਣਾ ਕੀਤੀ ਗਈ ਤੇ ਇਸ ਨੂੰ ਲੈ ਕੇ ਅਕਾਲ ਤਖ਼ਤ ਸਾਹਿਬ ਜਥੇਦਾਰ ਸਾਹਿਬ ਨੂੰ ਵੀ ਮਿਲੋਗੇ ਕਿ ਉਲੰਘਣਾ ਨੂੰ ਲੈ ਕੇ ਕੋਈ ਗੱਲਬਾਤ ਕਰੋਗੇ?
ਦੇਖੋ, ਉਲੰਘਣਾ ਤਾਂ ਇੱਕ ਵਾਰੀ ਨਹੀਂ ਕੀਤੀ ਇਹਨਾਂ ਨੇ, ਬਾਰ-ਬਾਰ ਇਹਨਾਂ ਨੇ ਗਲਤੀਆਂ ਕੀਤੀਆਂ, ਬਾਰ-ਬਾਰ ਇਹਨਾਂ ਨੇ ਝੂਠ ਬੋਲਿਆ, ਅਕਾਲ ਤਖ਼ਤ ਸਾਹਿਬ ਦੀ ਬਦੌਲਤ ਝੂਠ ਬੋਲਿਆ। 7 ਮੈਂਬਰੀ ਕਮੇਟੀ ਨੂੰ ਲੈ ਕੇ ਇਹ ਆਪਣੇ ਗੁੰਮਰਾਹ ਕਰਦੇ ਰਹੇ ਕਿ ਜੀ 7 ਮੈਂਬਰੀ ਕਮੇਟੀ ਭਰਤੀ ਨਹੀਂ ਕਰ ਸਕਦੀ। ਸਾਨੂੰ ਗਿਆਨੀ ਰਘਬੀਰ ਸਿੰਘ ਜੀ ਨੇ ਇਹ ਆਖਿਆ ਆ, ਗਿਆਨੀ ਰਘਬੀਰ ਸਿੰਘ ਜੀ ਨੇ ਕਿਹਾ ਕਿ ਮੈਂ ਤਾਂ ਕਿਹਾ ਹੀ ਨਹੀਂ ਕਿਸੇ ਨੂੰ, ਝੂਠ ਬੋਲਦੇ ਆ ਮੇਰਾ ਨਾਂ ਵਰਤ ਕੇ। ਸੋ ਇਹ ਤਾਂ ਸ਼ੁਰੂ ਤੋਂ ਲੈ ਕੇ ਹੁਣ ਤੱਕ ਗਲਤੀ ਤੇ ਗਲਤੀ ਕਰੀ ਜਾਂਦੇ ਆ। ਇਹਨਾਂ ਨੇ ਜੇ ਕਹੀਏ ਤਾਂ ਕੁਫਰ ਤੋਲਦੇ ਆ। ਇਹਨਾਂ ਨੂੰ ਅਕਾਲ ਤਖ਼ਤ ਸਾਹਿਬ ਦੀ ਪਰੰਪਰਾਵਾਂ ਦਾ, ਆਪਣੇ ਸਿਧਾਂਤ ਦੀ, ਆਪਣੀ ਰਵਾਇਤਾਂ ਦੀ ਕੋਈ ਪਰਵਾਹ ਨਹੀਂ ਇਹਨਾਂ ਨੂੰ। ਤੇ ਇਹ ਤਾਂ ਸਿਰਫ ਆਪਣੇ ਹੱਠ ਦੇ ਨਾਲ ਇਹਨਾਂ ਨੇ ਟਕਰਾ ਲਿਆ ਅਕਾਲ ਤਖ਼ਤ ਸਾਹਿਬ ਨਾਲ। ਤੇ ਸਿਰਫ ਇਹ ਸਾਰਾ ਜਿਹੜਾ ਡਰਾਮਾ ਰਚਿਆ ਆ, ਇਹ ਜਿਹੜਾ ਹੈਗਾ ਮੈਂਬਰਸ਼ਿਪ ਦਾ, ਮੈਂਬਰਸ਼ਿਪ ਕੋਈ ਇਹਨਾਂ ਦੀ ਹੋਈ ਨਹੀਂ। ਤੇ ਇਹ ਤਾਂ ਦੇਖੋ ਸਾਰਾ ਪੰਥ ਜਾਣਦਾ ਆ। ਹੁਣ ਜਥੇਦਾਰ ਸਾਹਿਬ ਨੇ ਤਾਂ ਫੈਸਲਾ ਦੇ ਦਿੱਤਾ, ਹੁਕਮਨਾਮੇ ਜਾਰੀ ਹੋ ਗਏ, ਹੁਣ ਤਾਂ ਇਹ ਫੈਸਲਾ ਕਰੂਗਾ ਪੰਥ, ਸੰਗਤ ਕਰੂਗੀ ਜਦੋਂ ਮੌਕਾ ਆ ਗਿਆ, ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਲੈਕਸ਼ਨ ਵਿੱਚ ਹੋਵੇ ਜਾਂ ਜਦ ਵੀ ਕਿਤੇ ਮੌਕਾ ਮਿਲਿਆ, ਸੰਗਤ ਨੇ ਨਿਤਾਰਾ ਕਰਨਾ ਆ।
ਪੰਥ ਦੇ ਆਗੂ ਕੌਣ ਨੇ ਤੇ ਪੰਥ ਤੋਂ ਭਗੌੜੇ ਕਿਹੜੇ ਨੇ, ਪੰਥ ਦੇ ਦੋਖੀ ਕੌਣ ਨੇ। ਸਮਾਂ ਆ ਜਾਣਾ ਆ, ਕੋਈ ਬਹੁਤਾ ਦੂਰ ਨਹੀਂ ਹੈਗਾ। ਲੇਕਿਨ ਇਹ ਸਾਨੂੰ ਤਾਂ ਬੜੀ ਹੈਰਾਨੀ ਆ ਕਿ ਜਿਹੜਾ ਆਪਣੇ ਆਪ ਨੂੰ ਪੰਥਕ ਅਖਵਾਉਂਦਾ ਹੋਵੇ, ਉਹ ਸਾਡੀਆਂ ਪਰੰਪਰਾਵਾਂ ਨੂੰ ਤਹਿਸ ਨਹਿਸ ਕਰੇ, ਉਹਨੂੰ ਦਰੜ ਮਰੜ ਕਰੇ ਤੇ ਸਾਡੀਆਂ ਜਿਹੜੀਆਂ ਰਵਾਇਤਾਂ ਆ ਉਹਨਾਂ ਨੂੰ ਤੋੜੇ, ਆਪਣੇ ਮੀਰੀ ਪੀਰੀ ਦੇ ਸਿਧਾਂਤ ਨੂੰ ਨਾ ਮੰਨੇ, ਇੱਕ ਨਵਾਂ ਵਰਤਾਰਾ ਸਿਰਜਣ ਦੀ ਕੋਸ਼ਿਸ਼ ਕਰੇ, ਇਹਨੂੰ ਕੌਣ ਮੰਨੂਗਾ? ਇਸ ਗੱਲ ਨੂੰ ਕੌਣ ਪ੍ਰਵਾਨ ਕਰੂਗਾ? ਇਹਦਾ ਲੇਖਾ ਜੋਖਾ ਸਮੁੱਚੀ ਲੀਡਰਸ਼ਿਪ, ਜਿਹੜਾ ਧੜਾ ਆ, ਜੋ ਇਹ ਕਰ ਰਹੇ ਨੇ, ਇਹਨਾਂ ਨੂੰ ਇੱਕ ਦਿਨ ਇਹਦਾ ਲੇਖਾ ਜੋਖਾ ਦੇਣਾ ਪਊਗਾ।
ਜੀ, ਤਾਂ ਇਹ ਸੀਗੇ ਸਾਡੇ ਨਾਲ ਗੁਰਪ੍ਰਤਾਪ ਸਿੰਘ ਵਡਾਲਾ, ਜਿਨ੍ਹਾਂ ਦਾ ਕਹਿਣਾ ਹੈ ਕਿ ਜੋ ਕਿ ਹੁਕਮਨਾਮੇ ਦੇ ਅਨੁਸਾਰ ਭਰਤੀ ਉਹਨਾਂ ਵੱਲੋਂ ਕੀਤੀ ਜਾ ਰਹੀ ਤੇ ਉਸੇ ਤਰ੍ਹਾਂ ਜਾਰੀ ਰਹੇਗੀ ਔਰ ਜੋ ਵੀ ਅੱਗੇ ਫੈਸਲਾ ਹੋਏਗਾ ਉਹ ਪੰਥ ਵੱਲੋਂ ਦਿੱਤਾ ਜਾਵੇਗਾ। ਜਲੰਧਰ ਤੋਂ ਸਹਿਜ ਨਜ਼ਰ ਰਿਪੋਰਟ।